ਹੁਸੈਨਪੁਰ ਪਿੰਡ ਦਾ ਇੱਕ ਰਸਤਾ ਜਿੱਥੇ ਦਹਾਕਿਆਂ ਤੋਂ ਆਬਾਦੀ ਹੈ, ਪਰ ਦਹਾਕਿਆਂ ਤੋਂ ਕੱਚੇ ਦਾ ਕੱਚਾ ਹੀ ਹੈ। ਅੱਜ ਆ ਸਾਰੇ ਜਿਹੜੇ ਸਾਥੀ ਖੜੇ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਜੋ ਹੋ ਰਿਹਾ ਭਾਈ, ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਹੋ ਰਿਹਾ, ਤੁਸੀਂ ਸਾਰੇ ਕਰ ਰਹੇ ਹੋ। ਅੱਜ ਇਸ ਰਸਤੇ ਨੂੰ ਪੱਕਾ ਕਰਨ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਰਹੀ ਹੈ। ਸੋ ਜਿਵੇਂ
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਸਾਡੀ ਪੈਂਤੀ ਸਾਲਾਂ ਤੋਂ ਸੜਕ, ਬਹੁਤ ਬੁਰਾ ਹਾਲ ਸੀ ਪਿੰਡ ਦਾ, ਉਹ ਹੁਣ ਬਣ ਰਹੀ ਹੈ। ਅਸੀਂ ਬਹੁਤ ਬਹੁਤ MLA ਸਾਹਿਬ ਵਧਾਈ ਦੇ ਪਾਤਰ, ਇਹ ਬਹੁਤ ਵਧੀਆ ਬਣਾ ਰਹੇ ਆ, ਬਹੁਤ ਵਧੀਆ ਢੰਗ ਨਾਲ ਕੰਮ ਚੱਲ ਰਿਹਾ।
ਬਾਬਾ ਜੀ ਲਾਉਂਗੇ ਟੱਕ ਹੈ? ਠੀਕ ਹੈ। ਕਿੰਨੀ ਉਮਰ ਬਾਬਾ ਜੀ ਦੀ? ਬਿਆਸੀ ਸਾਲ ਹੈ। ਵਾਹ ਜੀ।
ਭਾਈ ਜੀ, ਇਹ ਜੋ ਸਾਡੀ ਰਸਤੇ ਦੀ ਮੰਗ ਸੀ, ਇਹ ਪੈਂਤੀ ਸਾਲਾਂ ਤੋਂ ਰਸਤਾ ਪੱਕਾ ਨਹੀਂ ਸੀ ਹੋਇਆ। ਪੈਂਤੀ ਸਾਲ ਪਹਿਲਾਂ ਪੱਕਾ ਹੋਇਆ ਸੀ। ਅਸੀਂ ਪਿਛਲੀਆਂ ਸਰਕਾਰਾਂ ਨੂੰ ਸਮੇਂ-ਸਮੇਂ ਤੇ ਦੱਸਦੇ ਰਹੇ, ਪਰ ਕਿਸੇ ਨੇ ਵੀ ਸਾਡੀ ਰਸਤੇ ਬਾਰੇ ਕਦੇ ਨਹੀਂ ਸੁਣੀ ਹੈਗੀ। ਹੁਣ ਇਹ ਪੈਂਤੀ ਸਾਲਾਂ ਬਾਅਦ ਉਹ ਦੇਖੋ, ਦੋ ਸਾਲ ਦੇ ਵਕਫੇ ਦੇ ਵਿੱਚ ਹੀ MLA ਸਾਹਿਬ ਨੇ ਆਪਣੇ ਕੋਲ ਤੋਂ ਗ੍ਰਾਂਟ ਦੇ ਕੇ ਰਸਤੇ ਨੂੰ ਪੱਕਾ ਕਰਾਇਆ ਤੇ ਇਹ ਰਸਤੇ ਲਈ ਸਾਢੇ ਚੌਦਾਂ ਲੱਖ ਦੀ ਗ੍ਰਾਂਟ ਆਈ ਹੈ ਸਾਨੂੰ, ਤੇ ਰਸਤਾ ਸਾਡਾ ਪਿੰਡ ਦਾ ਫਿਰਨੀ ਪੱਕੀ ਹੋ ਜਾਣੀ ਤੇ।
MLA ਸਾਹਿਬ ਨੇ ਜਿਹੜਾ ਅੱਜ ਆਪਣੇ ਪਿੰਡ ਦੇ ਵਿੱਚ ਕੰਮ ਕੀਤਾ ਜੀ, ਦਿਨੇਸ਼ ਚੱਢਾ ਜੀ ਨੇ, ਬਹੁਤ ਵਧੀਆ ਕੀਤਾ, ਬਹੁਤ ਜ਼ਿਆਦਾ ਵਧੀਆ। ਸਾਨੂੰ ਵੀ ਜੀ ਤਕਰੀਬਨ ਪੈਂਤੀ ਅਠੱਤੀ ਸਾਲ ਹੋ ਗਏ ਜੀ ਆਇਆਂ ਨੂੰ, ਪਰ ਉਹ ਸੜਕ ਨਹੀਂ ਜੀ ਠੀਕ ਬਣੀ ਤੀ। ਆਹ ਅੱਜ ਬਹੁਤ ਵਧੀਆ ਕੰਮ ਆਇਆ, ਉਹਨਾਂ ਨੇ ਆ ਕੇ ਉਦਘਾਟਨ ਕੀਤਾ ਔਰ ਪਿੰਡ ਦੀਆਂ ਹੋਰ ਬਹੁਤ ਵਧੀਆ ਵਧੀਆ ਗੱਲਾਂ ਕੀਤੀਆਂ। ਪਿੰਡ 'ਚ ਪੂਰੇ 'ਚ ਨਾ ਸੜਕਾਂ ਬਣਾਉਣ ਦਾ ਪ੍ਰੋਗਰਾਮ ਬਣਾਇਆ, ਹੋਰ ਕਈ ਲੋਕਾਂ ਦਾ ਪਾਣੀ ਧਾਣੀ ਦਾ ਬਹੁਤ ਵਧੀਆ ਪ੍ਰੋਗਰਾਮ ਕੀਤਾ ਜੀ।
ਗੁਰਨੂਰ ਕੌਰ, ਕਿਹੜੀ ਕਲਾਸ ਪੜ੍ਹਦੇ? ਕਿੱਥੇ?
Holy Family.
ਚਲੋ ਫਿਰ ਅੱਜ ਪੱਕਾ ਰਸਤਾ ਦਿਓ ਆਪਣੇ ਪਿੰਡ ਨੂੰ ਉਦਘਾਟਨ ਕਰਕੇ। ਮੁਬਾਰਕਾਂ ਤੁਹਾਨੂੰ, ਵਧਾਈਆਂ।
ਮੈਂ ਕੇਵਲ ਸਿੰਘ, ਮੈਂਬਰ ਪੰਚਾਇਤ, ਐਡਵੋਕੇਟ ਦਿਨੇਸ਼ ਚੱਢਾ ਜੀ ਦੀ ਰਹਿਨੁਮਾਈ ਵਿੱਚ ਅੱਜ ਸਾਡੇ ਪਿੰਡ ਦੇ ਵਿੱਚ ਪਿਛਲੇ ਤਿਹੱਤਰ ਸਾਲਾਂ ਤੋਂ ਜੋ ਸੜਕਾਂ ਵਾਂਝੀਆਂ ਸੀ, ਉਹ ਸੜਕਾਂ MLA ਸਾਹਿਬ ਨੇ ਅੱਜ ਉਹਨਾਂ ਦਾ ਉਦਘਾਟਨ ਕਰ ਦਿੱਤਾ ਹੈ। ਸਾਡੇ ਬਜ਼ੁਰਗ ਵੀ ਉਹਨਾਂ ਨੂੰ ਆਸ਼ੀਰਵਾਦ ਦੇਣਗੇ ਤੇ ਆਉਣ ਵਾਲੇ ਬੱਚੇ ਵੀ ਸਾਨੂੰ ਉਹਨਾਂ ਦਾ ਆਸ਼ੀਰਵਾਦ ਦੇਣਗੇ। ਬਹੁਤਾ ਕੁਝ ਨਾ ਕਹਿੰਦਾ ਹੋਇਆ, ਮੈਂ ਤਾਂ MLA ਸਾਹਿਬ ਦਾ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਅੱਜ ਪਿੰਡ ਹੁਸੈਨਪੁਰ ਦੇ ਵਿੱਚ ਵੀ ਇੱਕ ਨਵੇਂ ਪੱਕੇ ਰਸਤੇ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਜਿਵੇਂ ਕਿ ਪਿਛਲੇ ਦਿਨਾਂ 'ਚ, ਪਿਛਲੇ ਮਹੀਨਿਆਂ 'ਚ ਸਾਰੇ ਉਹਨਾਂ ਰਸਤਿਆਂ ਨੂੰ ਅਸੀਂ ਆਪਣੇ ਹਲਕੇ ਦੇ ਵਿੱਚ ਪੱਕਾ ਕੀਤਾ ਜਿਹੜੇ ਦਹਾਕਿਆਂ ਤੋਂ ਕਦੇ ਕਿਸੇ ਨੇ ਛੇੜੇ ਨਹੀਂ ਸੀਗੇ, ਇੱਧਰ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ। ਇਸੇ ਤਰੀਕੇ ਦੇ ਨਾਲ ਇਹ ਹੁਸੈਨਪੁਰ ਪਿੰਡ ਦਾ ਇੱਕ ਰਸਤਾ ਜਿੱਥੇ ਦਹਾਕਿਆਂ ਤੋਂ ਆਬਾਦੀ ਹੈ ਪਰ ਦਹਾਕਿਆਂ ਤੋਂ ਕੱਚੇ ਦਾ ਕੱਚਾ ਹੀ ਹੈ, ਅੱਜ ਆ ਸਾਰੇ ਜਿਹੜੇ ਸਾਥੀ ਖੜੇ ਹੈ ਇਹਨਾਂ ਦੇ ਸਹਿਯੋਗ ਦੇ ਨਾਲ ਜੋ ਹੋ ਰਿਹਾ, ਭਾਈ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਹੋ ਰਿਹਾ, ਤੁਸੀਂ ਸਾਰੇ ਕਰ ਰਹੇ ਹੋ। ਅੱਜ ਇਸ ਰਸਤੇ ਨੂੰ ਪੱਕਾ ਕਰਨ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਰਹੀ ਹੈ। ਸੋ ਜਿਵੇਂ ਬਾਕੀ ਜਗ੍ਹਾ ਤੇ ਰਸਤੇ ਪੱਕੇ ਹੋਏ ਹੈ ਔਰ ਦਹਾਕਿਆਂ ਤੋਂ ਕੱਚੇ ਦੇ ਵਿੱਚੋਂ ਲੋਕ ਲੰਘਦੇ ਸੀਗੇ, ਉਹਨਾਂ ਨੂੰ ਪੱਕੇ ਰਸਤੇ ਨਸੀਬ ਹੋਇਆ, ਉਵੇਂ ਹੀ ਇੱਥੋਂ ਦੀ ਆਬਾਦੀ ਨੂੰ ਵੀ ਦਹਾਕਿਆਂ ਦੇ ਬਾਅਦ 'ਚ ਪੱਕਾ ਰਸਤਾ ਨਸੀਬ ਹੋਏਗਾ। ਔਰ ਇਸ ਪੱਕੇ ਰਸਤੇ ਦੇ ਬਣਨ ਦਾ ਜਿਹੜਾ ਸ਼ੁਭ ਆਰੰਭ ਹੈ ਉਹ ਟੱਕ ਲਾ ਕੇ ਇਸੇ ਪਿੰਡ ਦੇ ਸਾਡੇ ਬਜ਼ੁਰਗ ਬਿਆਸੀ ਸਾਲਾ ਬਾਬਾ ਦਲਵਾਰਾ ਸਿੰਘ ਜੀ, ਇਹ ਕਿਉਂਕਿ ਸਿਆਣੇ ਜਿਹੜੇ ਆ ਪਿੰਡ ਦੇ ਮੁਖੀ ਸਭ ਤੋਂ ਸਿਆਣੇ, ਜੇ ਉਹ ਕੰਮ ਦੀ ਸ਼ੁਰੂਆਤ ਕਰਨ ਤਾਂ ਹੀ ਮਜ਼ਾ ਆਉਂਦਾ ਜੇ ਸਿਆਣਿਆਂ ਵੱਲੋਂ ਸ਼ੁਰੂਆਤ ਕੀਤੀ ਜਾਵੇ। ਬਾਬਾ ਦਲਵਾਰਾ ਸਿੰਘ ਜੀ ਅੱਜ ਕਰੂਗੇ ਰਸਤੇ ਦਾ ਉਦਘਾਟਨ ਟੱਕ ਲਾ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੈਸੀ ਜੀ ਹੋ ਗਿਆ ਜੀ। ਸਤਿ ਸ੍ਰੀ ਅਕਾਲ।